ਤੁਸੀਂ ਸੁਣ ਰਹੇ ਹੋ ਨਾਨਕ ਸਿੰਘ ਦਾ ਨਾਵਲ ਗਰੀਬ ਦੀ ਦੁਨੀਆਂ, ਅੰਕ ਛੇਵਾਂ। ਸ਼ਾਮ ਦੇ ਛੇ ਵਜੇ ਤੱਕ ਹਵੇਲੀ ਦੇ ਵਿਹੜੇ ਵਿੱਚ ਕਾਫੀ ਰੌਣਕ ਹੋ ਗਈ, ਪਰ ਇਤਨੀ ਨਹੀਂ ਜਿੰਨੀ ਦੀ ਉਮੀਦ ਸੀ। ਕਾਰਖਾਨੇ ਦੇ ਮਜ਼ਦੂਰਾਂ ਤੋਂ ਛੁੱਟ ਕੁਝ ਗਿਣਤੀ ਬਾਹਰਲੇ ਲੋਕਾਂ ਦੀ ਸੀ। ਵੱਖੋ ਵੱਖਰੀਆਂ ਢਾਣੀਆਂ ਬਣਾਈ ਲੋਕ ਕਈ ਤਰ੍ਹਾਂ ਦੀ ਘੁਸਰ-ਮੁਸਰ ਕਰ ਰਹੇ ਸਨ। ਕਿਤੇ-ਕਿਤੇ ਚਰਚਾ ਕੁਝ ਵਧੇਰੇ ਗਰਮ ਹੋ ਕੇ ਆਪੋ ਵਿੱਚ ਗਾਲ ਮੰਦੇ ਤੱਕ ਵੀ ਨੌਬਤ ਪਹੁੰਚ ਜਾਂਦੀ ਸੀ। ਸੱਤ ਕੁ ਵਜੇ ਕਾਰਵਾਈ ਸ਼ੁਰੂ ਹੋਈ। ਸਭ ਤੋਂ ਪਹਿਲਾਂ ਇੱਕ ਦੋ ਬਾਹਰਲੇ ਸੱਜਣਾਂ ਨੇ, ਜਿਹੜੇ ਮਜ਼ਦੂਰ ਲਹਿਰ ਨਾਲ ਹਮਦਰਦੀ ਰੱਖਦੇ ਸਨ, ਤਕਰੀਰਾਂ ਕੀਤੀਆਂ। ਇਸ ਤੋਂ ਬਾਅਦ ਜਦ ਸ਼ੰਕਰ ਨੂੰ ਸਟੇਜ ਤੇ ਖੜ੍ਹਾ ਕੀਤਾ ਗਿਆ ਤਾਂ ਸਭ ਦਾ ਧਿਆਨ ਉਸ ਵੱਲ ਖਿੱਚਿਆ ਗਿਆ। ਉਸ ਨੇ ਸਾਧ ਮੁਰਾਦੇ ਸ਼ਬਦਾਂ ਵਿੱਚ ਕਹਿਣਾ ਸ਼ੁਰੂ ਕੀਤਾ, ਦੋਸਤੋ, ਇਸ ਮੌਜੂਦਾ ਘਟਨਾ ਨੂੰ ਤੁਸੀਂ ਮਾਮੂਲੀ ਸਮਝਦੇ ਹੋਵੋਗੇ। ਚਾਲੀਆਂ ਆਦਮੀਆਂ ਦੀ ਰੋਜੀ ਖੁੱਸ ਜਾਣੀ ਕੋਈ ਐਡਾ ਅਹਿਮ ਸਵਾਲ ਹੈ ਵੀ ਨਹੀਂ, ਪਰ ਇਸ ਦੀ ਤਹਿ ਹੇਠਾਂ ਇੱਕ ਖਤਰਨਾਕ ਜਵਾਲਾਮੁਖੀ ਲੁਕਿਆ ਹੋਇਆ ਹੈ, ਜਿਹੜਾ ਫਟਣ ਦੀ ਦੇਰ ਹੈ ਕਿ ਡੁੱਬੇਗੀ ਕਿਸ਼ਤੀ ਤੋਂ ਡੂਬੇਂਗੇ ਸਾਰੇ, ਨਾ ਤੁਮ ਹੀ ਬਚੋਗੇ ਨਾ ਸਾਥੀ ਤੁਮਹਾਰੇ ਵਾਲੀ ਹਾਲਤ ਹੋ ਜਾਵੇਗੀ। ਸਾਨੂੰ ਆਪਣੀ ਨੌਕਰੀ ਚਲੀ ਜਾਣ ਦਾ ਦੁੱਖ ਹੈ, ਪਰ ਇਹ ਕੋਈ ਸਾਡੀ ਥਾਣੇਦਾਰੀ ਤਾਂ ਨਹੀਂ ਸੀ ਜਿਹੜੀ ਖੁੱਸ ਗਈ ਹੈ। ਲਹੂ ਪਾਣੀ ਇੱਕ ਕਰਕੇ ਟੁਕੜਾ ਕਮਾਉਂਦੇ ਸਾਂ, ਇੱਥੇ ਨਾ ਸਹੀ ਹੋਰ ਕਿਤੇ ਜਾ ਕਮਾਵਾਂਗੇ। ਪਰ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਮਾਲਕਾਂ ਵੱਲੋਂ ਇਹ ਇੱਕ ਬੜੀ ਭਾਰੀ ਸਾਜ਼ਿਸ਼ ਦਾ ਮੁੱਢ ਬੰਨਿਆ ਜਾ ਰਿਹਾ ਹੈ। ਪਿਛਲੇ ਸਾਲ ਦੀ ਐਜੀਟੇਸ਼ਨ ਨੇ ਜਦੋਂ ਉਹਨਾਂ ਦਾ ਨੱਕ ਬੰਦ ਕਰ ਦਿੱਤਾ ਤਾਂ ਜਾ ਕੇ ਉਹਨਾਂ ਨੇ ਆਪਣਾ ਗਲਤ ਕਦਮ ਮੋੜਿਆ ਸੀ, ਪਰ ਅਸਲ ਵਿੱਚ ਉਹਨਾਂ ਨੇ ਸਿਰਫ ਵੇਲਾ ਟਾਲਣ ਲਈ ਕੀਤਾ ਸੀ। ਦਰਅਸਲ ਉਹ ਸਾਨੂੰ ਵੱਖੋ ਵੱਖ ਪਾੜ ਕੇ ਸਾਡੀ ਤਾਕਤ ਨੂੰ ਕਮਜ਼ੋਰ ਕਰ ਕਰਕੇ ਮੁੜ ਉਹੀ ਜੂਲਾ ਤੁਹਾਡੇ ਗਲ ਮੜ੍ਹਨਾ ਚਾਹੁੰਦੇ ਹਨ। ਉਹ ਵੇਲਾ ਫਿਰ ਆ ਗਿਆ ਹੈ ਤੇ ਉਹਨਾਂ ਨੇ ਆਪਣਾ ਕੰਮ ਐਤਕੀ ਬੜੀ ਚੌਕਸੀ ਨਾਲ ਸ਼ੁਰੂ ਕੀਤਾ ਹੈ। ਅੱਜ ਉਹਨਾਂ ਨੂੰ ਕਿਉਂ ਜ਼ਰੂਰਤ ਹੋਈ ਹੈ ਤਿੰਨਾਂ ਤਿੰਨਾਂ ਮਹੀਨਿਆਂ ਦੀਆਂ ਤਨਖਾਹਾਂ ਮਾਰ ਕੇ ਚਾਲੀ ਆਦਮੀਆਂ ਨੂੰ ਦੁੱਧ ਚੋਂ ਮੱਖੀ ਵਾਂਗ ਕੱਢ ਕੇ ਸੁੱਟ ਦੇਣ ਦੀ? ਇਸ ਲਈ ਕਿ ਸਾਡੇ ਵਿੱਚੋਂ ਬਹੁਤ ਸਾਰੇ ਆਦਮੀ ਉਹਨਾਂ ਨੇ ਆਪਣੇ ਨਾਲ ਗੰਢ ਲਏ ਨੇ, ਜਿਨ੍ਹਾਂ ਦੇ ਸਿਰਾਂ ਤੇ ਕੁਰਾਨ ਤੇ ਗ੍ਰੰਥ ਰਖਾਏ ਗਏ ਕਿ ਉਹ ਸਾਡੀ ਕਿਸੇ ਵੀ ਗੱਲ ਨੂੰ ਸਿਰੇ ਨਾ ਚੜ੍ਹਨ ਦੇਣ। ਜੇ ਰਾਏ ਸਾਹਿਬ ਸਾਡੀ ਅੰਦਰੂਨੀ ਹਾਲਤ ਜਾਣਨ ਲਈ ਮੂੰਹ ਕਾਲੀਆਂ ਭੇਡਾਂ ਸਾਡੇ ਵਿੱਚ ਵਾੜ ਸਕਦੇ ਹਨ ਤਾਂ ਸਾਡੇ ਆਦਮੀ ਵੀ ਇੰਨੇ ਬੇਖਬਰ ਨਹੀਂ। ਸਾਡੇ ਸੁਹੀਏ ਨੇ ਵੀ ਉਹਨਾਂ ਦਾ ਰੱਤੀ ਰੱਤੀ ਹਾਲ ਸਾਨੂੰ ਆ ਦੱਸਿਆ ਹੈ, ਜਿਨ੍ਹਾਂ ਆਦਮੀਆਂ ਦੇ ਜੁੰਮੇ ਉਹਨਾਂ ਸਾਨੂੰ ਬਦਨਾਮ ਕਰਨ, ਮਾਰਨ ਕੁੱਟਣ ਤੇ ਸਾਡੀ ਆਵਾਜ਼ ਨੂੰ ਕੁਚਲਣ ਦੀਆਂ ਡਿਊਟੀਆਂ ਲਾਈਆਂ ਨੇ। ਉਹਨਾਂ ਸਾਰਿਆਂ ਦੀ ਲਿਸਟ ਇਸ ਵੇਲੇ ਮੇਰੇ ਪਾਸ ਮੌਜੂਦ ਹੈ, ਪਰ ਹਾਲੇ ਮੈਂ ਦੱਸਣਾ ਨਹੀਂ ਚਾਹੁੰਦਾ। ਜ਼ਰੂਰ ਦੱਸੋ, ਹਰ ਪਾਸਿਓਂ ਆਵਾਜ਼ਾਂ ਸ਼ੁਰੂ ਹੋ ਗਈਆਂ। ਸ਼ੰਕਰ ਨੇ ਫਿਰ ਬੋਲਣਾ ਸ਼ੁਰੂ ਕੀਤਾ, ਦੋਸਤੋ, ਦੱਸਣ ਦੀ ਲੋੜ ਹੀ ਨਹੀਂ ਪਵੇਗੀ, ਜਦਕਿ ਹੁਣੇ ਹੀ ਇਸ ਜਲਸੇ ਵਿੱਚ ਤੁਸੀਂ ਆਪਣੀਆਂ ਅੱਖਾਂ ਨਾਲ ਉਹਨਾਂ ਲੋਕਾਂ ਦੀ ਕਾਰਗੁਜ਼ਾਰੀ ਵੇਖ ਲਵੋਗੇ।
ਸਭਨਾਂ ਦੇ ਕੰਨ ਖੜ੍ਹੇ ਹੋ ਗਏ। ਸ਼ੰਕਰ ਨੇ ਤਕਰੀਰ ਜਾਰੀ ਰੱਖੀ, ਇਹ ਲੋਕ ਜਿਹੜੇ ਕਸੂਰ ਦੀ ਸਜ਼ਾ ਸਾਨੂੰ ਦੇ ਰਹੇ ਨੇ, ਜਾਣਦੇ ਹੋ? ਕੰਨ ਖੋਲ੍ਹ ਕੇ ਸੁਣੋ। ਸਾਡਾ ਉਹ ਕਸੂਰ ਜਿਸ ਬਦਲੇ ਅੱਜ ਸਾਡੇ ਨਾਲ ਸਾਡੇ ਬੱਚਿਆਂ ਦੇ ਮੂੰਹ ਚੋਂ ਜੌਂ ਜਵਾਰ ਦੀ ਉਹ ਬੁਰਕੀ ਵੀ ਖੋਹੀ ਜਾ ਰਹੀ ਹੈ, ਜਿਸ ਨੂੰ ਹਾਸਲ ਕਰਨ ਲਈ ਅਸੀਂ ਇਹਨਾਂ ਸਾੜਵੀਆਂ ਧੁੱਪਾਂ, ਝੁਲਸਾਊ ਲੂਆਂ ਵਿੱਚ ਬਾਰਾਂ ਬਾਰਾਂ ਘੰਟੇ ਰੋਜ਼ ਅੱਗ ਨਾਲ ਖੇਡਦੇ ਰਹਿੰਦੇ ਹਾਂ, ਜਦਕਿ ਸਾਡੇ ਮਾਲਕ ਫਲੱਸ਼ ਦੀਆਂ ਟੱਟੀਆਂ ਅੰਦਰ ਬਿਜਲੀ ਦੇ ਫੁੱਲ ਸਪੀਡ ਪੱਖਿਆਂ ਹੇਠ ਬੈਠੇ ਤੇ ਪੰਜ ਪੰਜ ਮਿੰਟ ਮਗਰੋਂ ਸੋਡੇ ਪੀਂਦੇ ਹੋਏ ਵੀ ਹੌਂਕਦੇ ਰਹਿੰਦੇ ਨੇ। ਅਸੀਂ ਫਿਰ ਵੀ ਸ਼ਿਕਵਾ ਨਹੀਂ ਕਰਦੇ। ਆਪਣੇ ਲਹੂ ਪਸੀਨੇ ਦੀ ਕਮਾਈ ਮਾਲਕਾਂ ਲਈ ਵਕਫ ਕਰਦੇ ਹੋਏ ਵੀ ਅਸੀਂ ਦਿਲ ਦਾ ਧੂੰਆਂ ਨਹੀਂ ਕੱਢਦੇ। ਤੇ ਇਸ ਵੇਲੇ ਜਲਸੇ ਵਿੱਚੋਂ ਇੱਕ ਆਵਾਜ਼ ਆਈ, ਉਹ ਆਪਣੀ ਕਿਸਮਤ ਦਾ ਖੱਟਿਆ ਖਾਂਦੇ ਨੇ ਕਿ ਤੁਹਾਡੀ ਕਮਾਈ ਖਾਂਦੇ ਨੇ? ਇਹ ਇੱਦੇ ਦੀ ਆਵਾਜ਼ ਸੀ। ਉੱਤਰ ਵਿੱਚ ਸ਼ੰਕਰ ਬੋਲਿਆ, ਮੇਰੇ ਦੋਸਤ ਨੇ ਕਿਹਾ ਹੈ ਉਹ ਆਪਣੀ ਕਿਸਮਤ ਦਾ ਖੱਟਿਆ ਖਾਂਦੇ ਨੇ, ਪਰ ਉਸ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਉਹਨਾਂ ਦੀ ਕਿਸਮਤ ਬਣਾਉਣ ਵਾਲੇ ਅਸੀਂ ਹਾਂ। ਜੇ ਅੱਜ ਅਸੀਂ। ਇੱਕ ਹੋਰ ਆਵਾਜ਼ ਆਈ, ਬੜੇ ਆਈਗੇ ਉਹਨਾਂ ਦੀ ਕਿਸਮਤੇ ਕਦੇ ਬਨਾਨੇ ਵਾਲੇ, ਜੇ ਤੁਸਾਂ ਕੀ ਇਤਨਾ ਬਲ ਹੈ ਤਾਂ ਆਪੇ ਦੀ ਕਿਸਮਤ ਕੀਹਾਂ ਨਹੀਂ ਬਣਾਈ ਲੈਂਦੇ? ਇਹ ਸ਼ਾਮੂ ਪਹਾੜੀਆ ਸੀ। ਸ਼ੰਕਰ ਕਹਿੰਦਾ ਗਿਆ, ਅਸੀਂ ਆਪਣੀ ਕਿਸਮਤ ਰਾਤੋਂ ਪਹਿਲਾਂ ਬਣਾ ਸਕਦੇ ਜੇ ਕਦੇ ਸਾਡੇ ਭਰਾ ਜੇ ਕਦੇ ਸਾਡੇ ਭਰਾ ਆਪਣੇ ਭਰਾਵਾਂ ਨਾਲ ਗੱਦਾਰੀ ਤੇ ਸਾਡੀ ਕਿਸਮਤ ਦੇ ਡਾਕੂਆਂ ਨਾਲ ਗੱਠਜੋੜ ਕਰਨਾ ਛੱਡ ਦੇਣ। ਇੱਕ ਹੋਰ ਆਵਾਜ਼ ਆਈ, ਬੇਲਕੁਲ ਬਕਦਾਦ ਕਰਤ ਹੋ, ਹਮ ਤੋਂ ਅਤਨੋ ਜਾਨਤ ਹੈ ਕਿ ਜਾਂ ਕੋ ਨਮਕ ਖਈ ਹੈ ਤਾਂ ਕੋ ਗੀਤ ਗਈ ਹੈ। ਊ ਠਹਿਰਨ ਹਮਾਰ ਮਾਈ ਬਾਪ, ਉਨ ਸੋ ਹਮ ਲੋਗਨ ਕੋ ਕਹੂੰ ਜ਼ੋਰ ਚਲਤ ਹੈ। ਆਜੂ ਨੌਕਰੀ ਸੇ ਨਿਕਾਲ ਦੇਈ ਹੂੰ, ਹਮਾਰ ਤੁਹਾਰ ਬਾਲ ਬਚਵਾ ਭੂਕੋ ਮਰੀ ਜਾਈ ਹੈ। ਇਹ ਬੋਲ ਮਾਤਾ ਦੀਨ ਪੂਰਬੀਏ ਦਾ ਸੀ। ਇਹਨਾਂ ਭਾਂਤੋ ਭਾਂਤੀ ਬੋਲੀਆਂ ਬੋਲਣ ਵਾਲਿਆਂ ਉੱਤੇ ਸਾਰੇ ਕਚੀਚੀਆਂ ਵੱਟ ਰਹੇ ਸਨ ਤੇ ਵਿੱਚ ਵਿੱਚ ਸ਼ਰਮ ਲਾਹਨਤ ਦੇ ਨਾਅਰੇ ਵੀ ਸੁਣਾਈ ਦੇਣ ਲੱਗੇ। ਪਰ ਸ਼ੰਕਰ ਨੇ ਸਭ ਨੂੰ ਸ਼ਾਂਤ ਰਹਿਣ ਦੀ ਚੇਤਾਵਨੀ ਕਰਦਿਆਂ ਕਹਿਣਾ ਸ਼ੁਰੂ ਕੀਤਾ, ਬਿਲਕੁਲ ਗਲਤ ਹੈ ਕਿ ਅਸੀਂ ਕਿਸੇ ਦਾ ਨਮਕ ਖਾਂਦੇ ਹਾਂ। ਅਸੀਂ ਨਾ ਕਿਸੇ ਦਾ ਨਮਕ ਖਾਂਦੇ ਹਾਂ ਨਾ ਦਾਨ। ਅਸੀਂ ਆਪਣੇ ਹੱਡ ਭੰਨ ਕੇ, ਲਹੂ ਸਾੜ ਕੇ ਕਮਾਈ ਖਾਂਦੇ ਹਾਂ। ਅਸੀਂ ਕਿਉਂ ਕਿਸੇ ਦੇ ਗੀਤ ਗਾਈਏ ਤੇ ਕਿਉਂ ਝੋਲੀਆਂ ਚੁੱਕੀਏ? ਅਸੀਂ ਲੂਲੇ ਲੰਗੜੇ ਨਹੀਂ ਹਾਂ ਕਿ ਕਿਸੇ ਦੇ ਮੁਹਤਾਜੀ ਕਰੀਏ। ਜਦ ਤੱਕ ਸਾਡੀਆਂ ਬਾਹਾਂ ਵਿੱਚ ਬਲ ਹੈ, ਜਦ ਤੱਕ ਸਾਡੇ ਸੀਨਿਆਂ ਵਿੱਚ ਅਣਖ ਦਾ ਪਿੱਤਾ ਹੈ, ਅਸੀਂ ਆਪਣੇ ਆਪ ਨੂੰ ਕਿਸੇ ਦਾ ਗੁਲਾਮ ਨਹੀਂ ਮੰਨ ਸਕਦੇ, ਨਾ ਹੀ ਯਕੀਨ ਕਰਦੇ ਹਾਂ ਕਿ ਅਸੀਂ ਕਿਸੇ ਦੇ ਟੁਕੜਿਆਂ ਤੇ ਪਲ ਰਹੇ ਹਾਂ। ਬਲਕਿ ਮੈਂ ਦੱਸਾਂਗਾ ਕਿ ਮਾਲਕਾਂ ਨੂੰ ਹੀ ਸਾਡੇ ਸ਼ੁਕਰ ਦੇ ਗੀਤ ਗਾਣੇ ਚਾਹੀਦੇ ਨੇ, ਜਿਹੜੇ ਸਾਡੀ ਕਮਾਈ ਉੱਤੇ ਹੀ ਮੌਜਾਂ ਕਰ ਰਹੇ ਨੇ। ਇੱਕ ਹੋਰ ਬੋਲਿਆ, ਕਮਬਖਤ ਕਿਉਂ ਮਾਲਕ ਕੋ ਗਾਲੀ ਬਕਤਾ ਹੈ? ਖੁਦਾ ਕਾ ਕਸਮ ਰਾ ਸਾਹਬ ਕਾ ਮਾਫਿਕ ਅੱਛਾ ਆਦਮੀ ਖੋ ਦੁਨੀਆ ਮੋ ਨਹੀਂ ਦੇਖਾ। ਤੁਮ ਉਸਕੋ ਖਪਾ ਕਰੇਗਾ ਤੇ ਕਿਉਂ ਨਹੀਂ ਨੌਕਰੀ ਸੇ ਨਿਕਲੇਗਾ? ਦਗਾ ਖੋ ਟੋਲ ਸ਼ੈਤਾਨਾਨੀ ਚੀ ਮਾਲਕ ਦਾ ਕੰਚਲ ਕਈ। ਇਹ ਮੀਰ ਗੁਲ ਪਠਾਨ ਸੀ। ਪਠਾਨ ਦੀਆਂ ਚੁੱਭਵੀਆਂ ਗੱਲਾਂ ਨੇ ਮਜ਼ਦੂਰਾਂ ਦਾ ਸਬਰ ਖੋਹ ਲਿਆ। ਇੰਨਾ ਰੌਲਾ ਮੱਚ ਗਿਆ ਕਿ ਕੰਨ ਪਈ ਆਵਾਜ਼ ਸੁਣਾਈ ਨਹੀਂ ਸੀ ਦਿੰਦੀ। ਪਹਿਲਾਂ ਤਾਨੇ ਮਿਹਣੇ, ਫਿਰ ਗਾਲਾਂ ਤੇ ਅਖੀਰ ਜਦੋਂ ਹੱਥੋਂ ਪਾਈ ਤੱਕ ਨੌਬਤ ਪਹੁੰਚਣ ਲੱਗੀ ਤਾਂ ਸ਼ੰਕਰ ਨੂੰ ਖਤਰਾ ਭਾਸਿਆ ਕਿ ਮਾਲਕਾਂ ਦਾ ਬੰਨ੍ਹਿਆ ਹੋਇਆ ਮਨਸੂਬਾ ਭਾਵੇਂ ਕਾਮਯਾਬ ਹੋਣ ਲੱਗਾ ਹੈ। ਉਸਨੇ ਝਟਪਟ ਜਲਸੇ ਦੀ ਕਾਰਵਾਈ ਸਮਾਪਤ ਕਰ ਦਿੱਤੀ ਤੇ ਇਸ ਅਧੂਰੇ ਕੰਮ ਨੂੰ ਕਿਸੇ ਹੋਰ ਦਿਨ ਤੇ ਪਾ ਕੇ ਸਭ ਨੂੰ ਘਰੋਂ ਘਰੀਂ ਚਲੇ ਜਾਣ ਲਈ ਅਪੀਲ ਕੀਤੀ। ਫਸਾਦ ਹੁੰਦਾ ਹੁੰਦਾ ਰੁਕ ਗਿਆ, ਪਰ ਕੋਈ ਗੱਲ ਸਿਰੇ ਨਾ ਚੜ੍ਹ ਸਕੀ। ਲੋਕੀ ਘਰੋਂ ਘਰੀ ਤੁਰ ਗਏ। ਕੇਵਲ ਹਵੇਲੀ ਦੇ ਚਾਲੀ ਮਜ਼ਦੂਰ ਤੇ ਉਹਨਾਂ ਦੇ ਕੁਨਬੇ ਸ਼ੰਕਰ ਨੂੰ ਘੇਰੀ ਖੜ੍ਹੇ ਸਨ। ਕਮਰ ਪਰਛਾਵੇਂ ਵਾਂਗ ਉਸਦੇ ਨਾਲ ਸੀ। ਮਾਲਤੀ ਤੇ ਸਲੀਮਾ ਸਹਿਮੀਆਂ ਅੱਖਾਂ ਨਾਲ ਕਦੇ ਇੱਕ ਵੱਲ ਕਦੇ ਦੂਜੇ ਵੱਲ ਤੱਕ ਰਹੀਆਂ ਸਨ। ਅੰਕ ਸੱਤਵਾਂ। ਰਾਏ ਸਾਹਿਬ ਦੀ ਖੁਸ਼ੀ ਦਾ ਕੋਈ ਅੰਤ ਨਾ ਰਿਹਾ ਜਦ ਉਸਨੇ ਛੋਟੂ ਮੀਆਂ ਤੇ ਹੋਰ ਕਈਆਂ ਦੇ ਜ਼ਬਾਨੀ ਸੁਣਿਆ ਕਿ ਸ਼ੰਕਰ ਦੀ ਅਜੋਕੀ ਕਾਰਵਾਈ ਅਸਫਲ ਰਹੀ ਹੈ। ਉਸ ਦਾ ਹੌਸਲਾ ਦੂਣਾ ਹੋ ਗਿਆ। ਪਰ ਥੋੜ੍ਹੀ ਦੇਰ ਬਾਅਦ ਜਦ ਉਸਨੇ ਸੁਣਿਆ ਕਿ ਹਵੇਲੀ ਵਾਲੇ ਮਜ਼ਦੂਰ ਸ਼ੰਕਰ ਦੀ ਪਿੱਠ ਠੋਕ ਰਹੇ ਹਨ ਤਾਂ ਉਸ ਲਈ ਸਭ ਕੁਝ ਕਰ ਗੁਜ਼ਰਨ ਨੂੰ ਤਿਆਰ ਹਨ, ਤਾਂ ਕ੍ਰੋਧ ਨਾਲ ਉਸ ਦਾ ਦਿਲ ਇੱਕ ਵਾਰੀ ਫਿਰ ਬੌਖਲਾ ਉੱਠਿਆ। ਪਰ ਜਲਸੇ ਦੀ ਅਸਫਲਤਾ ਦੇ ਹੇਠ ਜਿਹੜੀ ਗੁੱਝੀ ਸਫਲਤਾ ਲੁਕੀ ਹੋਈ ਸੀ, ਉਸ ਨੂੰ ਰਾਏ ਸਾਹਿਬ ਨੇ ਸ਼ਾਇਦ ਨਹੀਂ ਜਾਂਚਿਆ, ਨਾ ਛੋਟਾ ਛੋਟੂ ਮੀਆਂ ਵਰਗਾ ਮੂਰਖ ਜਲਸੇ ਦੀ ਕਾਰਵਾਈ ਵਿੱਚੋਂ ਉਹਨੂੰ ਸਮਝ ਸਕਿਆ। ਅਸਲ ਵਿੱਚ ਸ਼ੰਕਰ ਦੀ ਤਕਰੀਰ ਨੇ ਸਰੋਤਿਆਂ ਦੇ ਦਿਲਾਂ ਉੱਤੇ ਇੰਨਾ ਗਹਿਰਾ ਅਸਰ ਕੀਤਾ ਕਿ ਉਹ ਆਪਣੇ ਆਪ ਵਿੱਚ ਨਹੀਂ ਸਨ ਰਹੇ। ਪਰ ਰੌਲਾ ਪੈਣ ਕਰਕੇ ਕੰਮ ਅਧੂਰਾ ਰਿਹਾ, ਖਾਸ ਕਰਕੇ ਜਦ ਲੋਕਾਂ ਨੂੰ ਪਤਾ ਲੱਗਾ ਕਿ ਜਲਸੇ ਵਿੱਚ ਸ਼ੰਕਰ ਦੀ ਤਕਰੀਰ ਨੂੰ ਉਲੱਥਣ ਵਾਲੇ ਰਾਏ ਸਾਹਿਬ ਦੇ ਹੀ ਆਦਮੀ ਸਨ, ਤਾਂ ਉਹ ਆਪਣਾ ਨਮਕ ਹਲਾਲ ਕਰਨ ਲਈ ਬੋਲੇ ਸਨ, ਤਾਂ ਉਹਨਾਂ ਦਾ ਜਜ਼ਬਾ ਹੋਰ ਵੀ ਭੜਕ ਉੱਠਿਆ। ਭਾਵੇਂ ਸਭ ਘਰੋਂ ਘਰੀ ਚਲੇ ਗਏ, ਪਰ ਸਾਰੇ ਹੀ ਸ਼ੰਕਰ ਦੇ ਕਿਸੇ ਆਖਰੀ ਫੈਸਲੇ ਦੀ ਉਡੀਕ ਵਿੱਚ ਸਨ। ਛੋਟੂ ਮੀਆਂ ਦੀ ਸ਼ੇਖੀ ਨੇ ਰਾਏ ਸਾਹਿਬ ਦਾ ਹੌਸਲਾ ਇਤਨਾ ਦ੍ਰਿੜ ਕਰ ਦਿੱਤਾ ਕਿ ਉਹ ਮਾਮਲੇ ਨੂੰ ਹੰਨੇ ਬੰਨੇ ਕਰ ਗੁਜ਼ਰਨ ਨੂੰ ਤਿਆਰ ਹੋ ਬੈਠਾ। ਉਸ ਦੇ ਦਿਲ ਵਿੱਚ ਹਵੇਲੀ ਵਾਲਿਆਂ ਦੀ ਕਾਰਵਾਈ ਕੰਡਾ ਬਣ ਕੇ ਰੜਕਣ ਲੱਗੀ ਤੇ ਇਸ ਕੰਡੇ ਨੂੰ ਉਹ ਦਿਨ ਚੜ੍ਹਦੇ ਤੋਂ ਪਹਿਲਾਂ ਪਹਿਲਾਂ ਕੱਢ ਸੁੱਟਣ ਲਈ ਕਾਹਲਾ ਹੋ ਗਿਆ। ਉਸ ਨੂੰ ਇਹ ਸੁਣ ਕੇ ਵੀ ਖੁਸ਼ੀ ਹੋਈ ਕਿ ਉਸ ਦੇ ਭੇਜੇ ਹੋਏ ਸ਼ਾਮੂ, ਈਦੇ, ਮਾਤਾ ਦੀਨ ਤੇ ਮੀਰ ਗੁਲ ਨੇ ਖੂਬ ਦਲੇਰ ਹੋ ਕੇ ਸ਼ੰਕਰ ਦੀ ਤਕਰੀਰ ਦਾ ਖੰਡਨ ਕੀਤਾ ਸੀ ਤੇ ਉਸ ਦੇ ਅਸਰ ਨੂੰ ਲੋਕਾਂ ਦੇ ਦਿਲਾਂ ਤੋਂ ਧੋ ਸੁੱਟਿਆ। ਪਰ ਉਹ ਨਹੀਂ ਸੀ ਜਾਣਦਾ ਕਿ ਇਹਨਾਂ ਚੌਂ ਆਦਮੀਆਂ ਦੇ ਬੋਲਣ ਨੇ ਹੀ ਲੋਕਾਂ ਦੇ ਦਿਲਾਂ ਵਿੱਚ ਸਗੋਂ ਨਫ਼ਰਤ ਤੇ ਗੁੱਸੇ ਦੇ ਭਾਂਬੜ ਮਚਾ ਦਿੱਤੇ ਸਨ। ਰਾਏ ਸਾਹਿਬ ਨੇ ਚਪੜਾਸੀ ਭੇਜ ਕੇ ਮੈਨੇਜਰ ਨੂੰ ਸਦਵਾਇਆ ਤੇ ਉਸ ਨੂੰ ਆਉਂਦੇ ਹੀ ਕਹਿਣ ਲੱਗਾ, ਵੇਖ ਈਸ਼ਰਦਾਸ, ਮੈਂ ਚਾਹੁੰਦਾ ਹਾਂ ਕਿ ਹਵੇਲੀ ਵਾਲੇ ਸਾਰੇ ਮਜ਼ਦੂਰਾਂ ਨੂੰ ਅੱਜ ਦੀ ਅੱਜ ਹੀ ਹਵੇਲੀ ਚੋਂ ਕੱਢ ਦਿੱਤਾ ਜਾਵੇ। ਦੂਸਰੀ ਗੱਲ ਜਿਹੜੀ ਇਸ ਨਾਲੋਂ ਵੀ ਜ਼ਰੂਰੀ ਹੈ ਇਹ ਕਿ ਜਦ ਤੱਕ ਸ਼ੰਕਰ ਸਾਡੇ ਰਸਤੇ ਵਿੱਚੋਂ ਨਹੀਂ ਹਟ ਜਾਂਦਾ ਤਦ ਤੱਕ ਸਾਨੂੰ ਸੁੱਖ ਦਾ ਸਾਹ ਲੈਣਾ ਨਹੀਂ ਮਿਲੇਗਾ।
ਉਸ ਦੀ ਜ਼ਬਾਨ ਵਿੱਚ ਕਾਫੀ ਅਸਰ ਮਾਲੂਮ ਹੁੰਦਾ ਹੈ। ਉਸ ਦੇ ਹੁੰਦਿਆਂ ਹਰ ਵੇਲੇ ਮਜ਼ਦੂਰਾਂ ਦੇ ਭੜਕ ਉੱਠਣ ਦਾ ਅੰਦੇਸ਼ਾ ਹੈ। ਜੇ ਕਿਸੇ ਤਰ੍ਹਾਂ ਉਸ ਦੀ ਅਲਖ ਮੁੱਕ ਜਾਏ ਤਾਂ ਫਿਰ ਨਾ ਹੋਵੇਗਾ ਬਾਂਸ, ਨਾ ਵੱਜੇਗੀ ਬੰਸਰੀ। ਕਿਉਂ, ਠੀਕ ਹੈ ਨਾ ਮੇਰੀ ਰਾਏ? ਬਿਲਕੁਲ ਠੀਕ ਜਨਾਬ, ਮੈਨੇਜਰ ਨੇ ਪੁਸ਼ਟੀ ਵਿੱਚ ਕਿਹਾ। ਤਾਂ ਫਿਰ ਇਉਂ ਕਰ, ਤੇ ਉਸਨੇ ਈਸ਼ਰਦਾਸ ਦੇ ਕੰਨ ਲਾਗੇ ਮੂੰਹ ਲਿਜਾ ਕੇ ਸਹਿਜ ਨਾਲ ਕਈ ਗੱਲਾਂ ਉਸ ਨੂੰ ਸਮਝਾਈਆਂ। ਬਿਲਕੁਲ ਠੀਕ ਜਨਾਬ, ਕਹਿ ਕੇ ਮੈਨੇਜਰ ਰੁਖਸਤ ਹੋਇਆ। ਅੰਕ ਅੱਠਵਾਂ। ਮਾਲਤੀ ਨੇ ਬੜੇ ਧਿਆਨ ਨਾਲ ਜਲਸੇ ਦੀ ਕਾਰਵਾਈ ਸੁਣੀ ਸੀ। ਇਸ ਤੋਂ ਪਹਿਲਾਂ ਉਹਨੂੰ ਇਹਨਾਂ ਮਾਮਲਿਆਂ ਨਾਲ ਕੋਈ ਬਹੁਤੀ ਦਿਲਚਸਪੀ ਨਹੀਂ ਸੀ। ਉਹ ਘਰ ਦੇ ਕੰਮਾਂ ਵਿੱਚ, ਖੇਡਣ ਕੁੱਦਣ ਵਿੱਚ ਤੇ ਜਾਂ ਵੇਲਾਂ ਬੂਟਿਆਂ ਨਾਲ ਹੀ ਜੀਅ ਪਰਚਾਣ ਵਿੱਚ ਰੁੱਝੀ ਰਹਿੰਦੀ ਸੀ। ਅੱਜ ਪਹਿਲੀ ਵੇਰਾਂ ਉਸ ਨੂੰ ਪਤਾ ਲੱਗਾ ਕਿ ਜਿਸ ਦੁਨੀਆ ਵਿੱਚ ਉਹ ਵਸ ਰਹੀ ਹੈ, ਉਹ ਅਸਲ ਵਿੱਚ ਕੀ ਹੈ। ਉਹ ਅੱਜ ਸਮਝੀ ਕਿ ਉਸ ਦਾ ਵਾਸਾ ਗਰੀਬਾਂ ਦੀ ਦੁਨੀਆ ਵਿੱਚ ਹੈ। ਇਸ ਵਿੱਚ ਰਹਿੰਦਿਆਂ ਕਿਸੇ ਸੁੱਖ ਦੀ ਕਲਪਨਾ ਕਰਨੀ ਵਰਜਿਤ ਹੈ। ਉਸ ਨੂੰ ਨਹੀਂ ਸੀ ਪਤਾ ਕਿ ਉਸ ਦੇ ਪਿਓ ਦੀ ਜ਼ਬਾਨ ਵਿੱਚ ਐਡਾ ਬਲ ਤੇ ਉਸ ਦੇ ਹਿਰਦੇ ਵਿੱਚ ਆਪਣੇ ਸਾਥੀਆਂ ਲਈ ਐਡਾ ਦਰਦ ਹੈ। ਇਸ ਦੇ ਨਾਲ ਹੀ ਉਸ ਨੂੰ ਇਹ ਵੀ ਪਤਾ ਲੱਗਾ ਕਿ ਉਸ ਦਾ ਪਿਓ ਹੁਣ ਰਾਏ ਸਾਹਿਬ ਦੀ ਕ੍ਰੋਧ ਅੱਗ ਵਿੱਚ ਆਹੂਤੀ ਹੋਣ ਤੋਂ ਬਚ ਨਹੀਂ ਸਕਦਾ, ਜਾਂ ਮਾਰ ਦਿੱਤਾ ਜਾਵੇਗਾ ਜਾਂ ਡੱਕ ਦਿੱਤਾ ਜਾਏਗਾ। ਉਸ ਦੀ ਕੋਮਲ ਜਿਹੀ ਦਿਲੜੀ, ਜਿਸ ਨੇ ਕਦੇ ਅੱਜ ਤੀਕ ਤੱਤੀ ਵਾ ਨਹੀਂ ਸੀ ਸਹਾਰੀ, ਆਪਣੇ ਪਿਤਾ ਦਾ ਇਹ ਡਰਾਉਣਾ ਭਵਿੱਖ ਚਿਤਵ ਕੇ ਕੰਬ ਉੱਠੀ। ਸਹਿਮ ਉੱਠੀ, ਪਾਣੀ ਚੋਂ ਕੱਢੀ ਪਾਣੀ ਚੋਂ ਕੱਢ ਵਗਾਹੀ ਮੱਛੀ ਵਾਂਗ ਪੇਚ ਤਾਬ ਖਾਣ ਲੱਗੀ। ਅੱਜ ਨਾ ਉਸਨੇ ਬੂਟਿਆਂ ਨੂੰ ਪਾਣੀ ਪਾਇਆ, ਨਾ ਹੀ ਕੁਝ ਖਾਧਾ। ਉਸਨੂੰ ਕੁਝ ਵੀ ਚੰਗਾ ਨਹੀਂ ਸੀ ਲੱਗਦਾ। ਰਾਤ ਵੀ ਉਸਨੇ ਪਾਸੇ ਪਰਤਦਿਆਂ ਕੱਟੀ। ਸ਼ੰਕਰ ਘੜੀ ਮੁੜੀ ਉਸਦੇ ਮੰਜੇ ਦੀ ਆਵਾਜ਼ ਸੁਣ ਕੇ ਪੁੱਛਦਾ, ਮਾਲਾ, ਕਿਉਂ ਪੁੱਤਰ? ਕੁਝ ਨਹੀਂ ਬਾਊ ਜੀ, ਕਹਿ ਕੇ ਉਹ ਯਤਨ ਕਰਦੀ ਕਿ ਉਹ ਇੱਕ ਪਾਸੇ ਪਰਨੇ ਪਈ ਰਹੇ, ਨਾ ਸ਼ੰਕਰ ਨੂੰ ਖੜਾਕ ਆਵੇ, ਨਾ ਉਸਦੀ ਨੀਂਦ ਉਚਾਟ ਹੋਵੇ। ਪਰ ਉਸਦੀ ਬੇਚੈਨੀ ਵੱਧਦੀ ਗਈ। ਜੇ ਅੱਖ ਲੱਗ ਵੀ ਜਾਂਦੀ ਤਾਂ ਭੈੜੇ ਸੁਪਨਿਆਂ ਤੋਂ ਤ੍ਰਭਕ ਕੇ ਫਿਰ ਖੁੱਲ੍ਹ ਜਾਂਦੀ। ਉਸ ਨੂੰ ਘੜੀ ਮੁੜੀ ਖਿਆਲ ਆਉਂਦਾ, ਇਹ ਲੋਕ ਕਿਉਂ ਸਾਡੇ ਵੈਰੀ ਬਣ ਗਏ ਹਨ? ਅਸਾਂ ਕੀ ਵਿਗਾੜਿਆ ਹੈ ਕਿਸੇ ਦਾ? ਕੀ ਇਹ ਇਸੇ ਤਰ੍ਹਾਂ ਸਾਨੂੰ ਤਸੀਹੇ ਦਿੰਦੇ ਤੇ ਅਸੀਂ ਸਹਿੰਦੇ ਰਹਾਂਗੇ? ਪਰ ਸਾਡੇ ਮਜ਼ਦੂਰਾਂ ਵਿੱਚੋਂ ਹੀ ਤਾਂ ਬਹੁਤੇ ਆਦਮੀ ਮੇਰੇ ਬਾਊ ਜੀ ਦੀਆਂ ਚੰਗੀਆਂ ਗੱਲਾਂ ਦਾ ਵਿਰੋਧ ਕਰਨ ਲੱਗ ਪੈਂਦੇ ਨੇ। ਇਹ ਕਿਉਂ? ਕੀ ਉਹ ਨਹੀਂ ਜਾਣਦੇ ਕਿ ਇਸ ਵਿੱਚ ਉਹਨਾਂ ਦਾ ਹੀ ਭਲਾ ਹੈ? ਸੋਚਦਿਆਂ ਸੋਚਦਿਆਂ ਜਦ ਮਾਲਤੀ ਨੂੰ ਆਪਣੇ ਗਰੀਬ ਪਿਤਾ ਦੀ ਨੌਕਰੀ ਛੁੱਟ ਜਾਣ ਦਾ ਖਿਆਲ ਆਉਂਦਾ ਤਾਂ ਉਹ ਵਧੇਰੇ ਘਬਰਾ ਉੱਠਦੀ। ਇਹ ਕੰਧੀ ਦਾ ਖੋਖਲਾ ਰੁੱਖ ਰੁੱਖ ਕੀ ਬੇਰੁਜ਼ਗਾਰੀ ਦੇ ਤੂਫਾਨ ਅੱਗੇ ਖੜ੍ਹਾ ਰਹਿ ਸਕੇਗਾ, ਜਿਹੜਾ ਅੱਗੇ ਹੀ ਆਪਣਾ ਪੇਟ ਕੱਟ-ਕੱਟ ਕੇ ਘਰ ਦੀਆਂ ਲੋੜਾਂ ਪੂਰੀਆਂ ਕਰਦਾ ਸੀ। ਸ਼ੰਕਰ ਦਾ ਵੀ ਇਹੋ ਹਾਲ ਸੀ। ਆਪਣੀ ਤਕਰੀਰ ਵਿੱਚ ਉਸਨੇ ਜੋ ਕੁਝ ਬੋਲਿਆ ਸੀ, ਉਸ ਦਾ ਕੀ ਸਿੱਟਾ ਹੋਵੇਗਾ? ਨਾਲੇ ਉਸਨੇ ਆਪਣੇ ਸੂਹੀਏ ਤੋਂ ਵੀ ਕੁਝ ਸੁਣਿਆ ਸੀ, ਜਿਹੜਾ ਅੱਜ ਸ਼ਾਮੀਂ ਉਸਨੂੰ ਕੁਝ ਭਿਣਕ ਪਾ ਗਿਆ ਸੀ। ਉਸ ਤੋਂ ਉਹ ਬੇਖਬਰ ਨਹੀਂ ਸੀ। ਉਹ ਘੜੀ ਮੁੜੀ ਚੰਨ ਦੀ ਚਾਨਣੀ ਵਿੱਚ ਆਪਣੀ ਮਾਲਤੀ ਦਾ ਫੁੱਲ ਵਰਗਾ ਚਿਹਰਾ ਵੇਖਦਾ, ਜਿਸ ਉੱਤੇ ਵੇਲਾਂ ਵਿੱਚੋਂ ਛਣਕੇ ਰੁਪਹਿਲੀ ਰਿਸ਼ਮਾਂ ਖੇਡ ਰਹੀਆਂ ਸਨ ਤੇ ਹਿਲਦੀਆਂ ਵੇਲ ਪੱਤੀਆਂ ਦਾ ਪਰਛਾਵਾਂ ਜਿਸ ਉੱਤੇ ਕੰਬ ਰਿਹਾ ਸੀ।
ਉਸ ਦੇ ਅੰਦਰੋਂ ਇੱਕ ਹੂਕ ਨਿਕਲੀ, ਆਹ, ਮੇਰਾ ਇਹ ਸੋਹਣਾ ਫੁੱਲ ਖ਼ਬਰੇ ਕਿਹੜੇ ਪੈਰਾਂ ਹੇਠਾਂ ਰੁਲ ਜਾਏਗਾ। ਇਸ ਮਾਂ ਮਹੀਟਰ ਬੱਚੀ ਨੂੰ ਜਿਸਨੇ ਇਸ ਮਾਂ ਮਹੀਟਰ ਬੱਚੀ ਨੂੰ ਉਸਨੇ ਜਿਨ੍ਹਾਂ ਜਿਨ੍ਹਾਂ ਵਖਤਾਂ ਨਾਲ ਪਾਲਿਆ ਸੀ, ਲੋਰੀਆਂ ਤੇ ਲਾਡਾਂ ਦੇ ਸਨੇਹ ਪੰਘੂੜਿਆਂ ਵਿੱਚ ਝੁਟਾਇਆ ਸੀ, ਉਸਦੇ ਭਵਿੱਖ ਦਾ ਇੱਕ ਇੱਕ ਪਲ ਉਸ ਦੀਆਂ ਅੱਖਾਂ ਅੱਗੋਂ ਲੰਘਣ ਲੱਗਾ। ਮਾਲਤੀ ਵਿੱਚ ਉਸਦੀ ਜਾਨ ਸੀ, ਮਾਲਤੀ ਉਸਦੀ ਦੁਨੀਆ ਸੀ, ਮਾਲਤੀ ਹੀ ਉਸਦਾ ਸਰਬੰਸ ਸੀ। ਇਸ ਵੇਲੇ ਸ਼ੰਕਰ ਦੇ ਹਰ ਪਾਸੇ ਨਿਰਾਸ਼ਤਾ ਦਾ ਅੰਧਕਾਰ ਸੀ। ਆਕਾਸ਼ ਵਿੱਚ ਚਮਕ ਰਿਹਾ ਚੰਦਰਮਾ ਉਸ ਨੂੰ ਹਨੇਰਾ ਜਾਪਦਾ ਸੀ ਤੇ ਇਸ ਸਾਰੇ ਹਨੇਰੇ ਪੁਲਾੜ ਵਿੱਚ ਇੱਕ ਹੀ ਆਸ ਦੀ ਟਿਮਕਦੀ ਜੋਤ ਉਸ ਨੂੰ ਦਿਖਾਈ ਦਿੰਦੀ ਸੀ, ਪਰ ਉਹ ਵੀ ਇਤਨੀ ਕਮਜ਼ੋਰ ਤੇ ਅਸਮਰਥ ਕਿ ਖ਼ਬਰੇ ਕਿਹੜੇ ਵੇਲੇ ਕਿਸੇ ਦੀ ਤੱਤੀ ਫੂਕ ਨਾਲ ਬੁਝ ਜਾਏ। ਇਹ ਸੀ ਕਮਰ ਦੀ ਹੋਂਦ। ਪ੍ਰਭਾਤ ਪੰਛੀਆਂ ਦਾ ਮਧੁਰ ਸੰਗੀਤ ਸ਼ੁਰੂ ਹੋ ਗਿਆ, ਪਰ ਸ਼ੰਕਰ ਦੀਆਂ ਅੱਖਾਂ ਵਿੱਚ ਨੀਂਦ ਨਹੀਂ ਸੀ। ਉਸ ਨੇ ਇੱਕ ਵਾਰੀ ਫਿਰ ਨਜ਼ਰ ਭਰ ਕੇ ਮਾਲਤੀ ਵੱਲ ਤੱਕਿਆ। ਅਬੋਧ ਬਾਲੜੀ ਇਸ ਵੇਲੇ ਗਹਿਰੀ ਨੀਂਦ ਵਿੱਚ ਸੀ, ਪਰ ਜਿਸ ਦਾ ਚਿਹਰਾ ਨਿਰਾਸ਼ਤਾ ਤੇ ਚਿੰਤਾ ਦਾ ਚਿੱਤਰ ਸੀ। ਸ਼ੰਕਰ ਪਾਸੋਂ ਲੰਮੇ ਨਾ ਪਿਆ ਗਿਆ, ਉੱਠ ਕੇ ਬੈਠ ਗਿਆ, ਬੈਠਾ ਵੀ ਨਾ ਗਿਆ, ਉੱਠ ਖੜੋਤਾ ਤੇ ਅਖੀਰ ਖਲੋਤਾ ਵੀ ਨਾ ਗਿਆ, ਕਮਰ ਦੇ ਮੰਜੇ ਵੱਲ ਤੁਰ ਪਿਆ। ਦੱਬੇ ਪੈਰੀ ਕਮਰ ਦੀ ਸਰ੍ਹਾਂਦੀ ਵੱਲ ਜਾ ਕੇ ਉਸਨੇ ਉਹਨੂੰ ਜਗਾਇਆ ਤੇ ਇਸ਼ਾਰੇ ਨਾਲ ਆਪਣੇ ਮਗਰ ਆਉਣ ਲਈ ਕਹਿ ਕੇ ਹਵੇਲੀ ਤੋਂ ਬਾਹਰ ਨਿਕਲ ਤੁਰਿਆ। ਪ੍ਰਭਾਤ ਦੇ ਸੰਨਾਟੇ ਨੂੰ ਤੋੜ ਰਹੇ ਸਨ ਘਰਾਂ ਦੇ ਕੁੱਕੜ, ਆਲ੍ਹਣਿਆਂ ਚੋਂ ਨਿਕਲਦੇ ਪੰਛੀਆਂ ਦੀ ਆਵਾਜ਼ ਤੇ ਜਾਂ ਗਲੀਆਂ ਵਿੱਚ ਫਿਰਨ ਵਾਲੇ ਮੰਗਤੇ। ਹੋਰ ਕੁਝ ਚਿਰ ਬਾਅਦ ਗੁੱਜਰਾਂ ਨੇ ਚਲੋ ਕੋਈ ਦੁੱਧ ਦਾ ਗਾਹਕ ਦੇ ਆਵਾਜ਼ੇ ਲਾਣੇ ਸ਼ੁਰੂ ਕਰ ਦਿੱਤੇ। ਬਾਜ਼ਾਰ ਦੀ ਸਾਹਮਣੀ ਲੰਗ ਵਿੱਚ ਬੇਕਰੀ ਦੀ ਦੁਕਾਨ ਵਿੱਚੋਂ ਮੈਦਾ ਫਟਕਣ ਦੀ ਫਟ-ਫਟ ਆਵਾਜ਼ ਸੁਣਾਈ ਦੇਣ ਲੱਗੀ। ਮਹਿਰਿਆਂ ਤੇ ਨਾਨਬਾਈਆਂ ਦੇ ਤੰਦੂਰਾਂ ਚੋਂ ਅਲੰਬੇ ਨਿਕਲਣੇ ਸ਼ੁਰੂ ਹੋ ਗਏ। ਕਮਰਾ, ਸ਼ੰਕਰ ਨੇ ਖਾਮੋਸ਼ੀ ਨੂੰ ਤੋੜਿਆ, ਪਤਾ ਈ ਮੈਂ ਤੈਨੂੰ ਕਾਹਦੇ ਲਈ ਸੱਦ ਕੇ ਲਿਆਂਦਾ ਏ? ਕਮਰ ਨੇ ਉੱਤਰ ਨਾ ਦਿੱਤਾ। ਸ਼ੰਕਰ ਵੱਲ ਤੱਕਣ ਦੀ ਅੱਜ ਉਸਨੂੰ ਹਿੰਮਤ ਨਹੀਂ ਸੀ ਪੈਂਦੀ। ਰਾਤੀਂ ਹੀ ਉਹ ਕਿਤੋਂ ਕੁਝ ਸੁਣ ਕੇ ਆਇਆ ਸੀ, ਪਰ ਉਸਨੇ ਸ਼ੰਕਰ ਨੂੰ ਨਹੀਂ ਸੀ ਦੱਸਿਆ, ਦੱਸਣਾ ਚਾਹੁੰਦਾ ਵੀ ਨਹੀਂ ਸੀ। ਕਮਰਾ, ਮਾਲਾ ਮੇਰੀ ਧੀ ਹੈ ਕਿ ਤੇਰੀ? ਸ਼ੰਕਰ ਦੇ ਮੂੰਹੋਂ ਇਸ ਪ੍ਰਸ਼ਨ ਦਾ ਨਿਕਲਣਾ ਸੀ ਕਿ ਕਮਰ ਦੀਆਂ ਅੱਖਾਂ ਵਿੱਚ ਇਕੱਠੇ ਹੋਏ ਹੰਝੂ ਡੁੱਲ੍ਹ ਪਏ। ਸ਼ੰਕਰ ਫਿਰ ਬੋਲਿਆ, ਕਮਰਾ, ਮੇਰਾ ਤੇਥੋਂ ਤੇ ਰੱਬ ਤੋਂ ਬਿਨਾਂ ਕੋਈ ਨਹੀਂ, ਵੇਖੀਂ ਰੁਲ ਨਾ ਜਾਏ, ਬੜੇ ਔਖਾਂ ਨਾਲ ਪਾਲੀ ਊ। ਕਮਰ ਨੇ ਫਿਰ ਵੀ ਕੋਈ ਉੱਤਰ ਨਾ ਦਿੱਤਾ ਅਥਵਾ ਉਸ ਤੋਂ ਦਿੱਤਾ ਨਾ ਗਿਆ। ਕਮਰਾ, ਤੇਰੀ ਘਰਵਾਲੀ ਨੂੰ ਔਲਾਦ ਦੀ ਲੋੜ ਸੀ ਤੇ ਮੇਰੀ ਮਾਲਾ ਨੂੰ ਮਾਂ ਦੀ ਸਿੱਕ ਸੀ। ਵੀਰਾ, ਆਪਣੀ ਬੱਚੀ ਲਈ ਜੀਵੀਂ, ਮੇਰੇ ਮਗਰ ਅੱਗ ਵਿੱਚ ਛਾਲ ਨਾ ਮਾਰੀਂ, ਵਾਸਤਾ ਈ ਰੱਬ ਦਾ। ਨਾ ਕਲੇਜੇ ਵਿੱਚ ਛੁਰੀਆਂ ਮਾਰ ਸ਼ੈਂਕਰਾ, ਆ ਹੁਣ ਚੱਲੀਏ। ਕਮਰ ਨੇ ਠੰਡਾ ਸਾਹ ਭਰ ਕੇ ਆਖਿਆ ਤੇ ਉਹ ਉੱਠ ਕੇ ਟੁਰ ਪਿਆ। ਸ਼ੰਕਰ ਵੀ ਤੁਰ ਪਿਆ। ਹਵੇਲੀ ਅੰਦਰ ਪਹੁੰਚ ਕੇ ਮੁੜ ਦੋਵੇਂ ਆਪੋ ਆਪਣੇ ਮੰਜਿਆਂ ਤੇ ਜਾ ਲੰਮੇ ਪਏ। ਦਿਨ ਚੜ੍ਹਿਆ। ਸ਼ੰਕਰ ਕੁਝ ਚਿਰਾਕਾ ਉੱਠਿਆ। ਕਮਰ ਨਾਲ ਗੱਲਾਂ ਕਰਨ ਤੋਂ ਬਾਅਦ ਉਸਦਾ ਦਿਲ ਕੁਝ ਹੌਲਾ ਹੋ ਗਿਆ। ਸ਼ਾਇਦ ਇਸੇ ਕਰਕੇ ਉਹਨੂੰ ਦੋ ਘੜੀਆਂ ਨੀਂਦਰ ਵੀ ਚੰਗੀ ਆ ਗਈ ਸੀ। ਉਸਨੇ ਮਾਲਤੀ ਦੇ ਮੰਜੇ ਵੱਲ ਤੱਕਿਆ। ਉਹ ਹਜੇ ਤੀਕ ਸੁੱਤੀ ਹੋਈ ਸੀ। ਉਹ ਸੋਚਣ ਲੱਗਾ, ਇਹ ਤਾਂ ਹਵੇਲੀ ਦੀਆਂ ਸਾਰੀਆਂ ਕੁੜੀਆਂ ਨਾਲੋਂ ਸਵਖਤੇ ਉੱਠਦੀ ਸੀ ਤੇ ਉੱਠਦਿਆਂ ਹੀ ਬੂਟਿਆਂ ਦੇ ਆਹਰੇ ਲੱਗ ਪੈਂਦੀ ਸੀ।
ਅੱਜ ਕੀ ਗੱਲ ਹੈ? ਦੂਜੀ ਨਜ਼ਰ ਉਸਦੀ ਮਾਲਤੀ ਦੇ ਵੇਲ ਬੂਟਿਆਂ ਤੇ ਪਈ। ਵੇਲਾਂ ਦੇ ਪੱਤੇ ਕੁਝ ਮੁਰਝਾਏ ਹੋਏ ਤੇ ਫੁੱਲ ਵੀ ਨਿੰਮੋ ਝੂਣੇ ਸਨ। ਉਹ ਮਾਲਤੀ ਦੇ ਮੰਜੇ ਪਾਸ ਪੁੱਜਾ, ਆਵਾਜ਼ ਦਿੱਤੀ, ਫਿਰ ਹੱਥ ਫੜ ਕੇ ਹਲੂਣਿਆ। ਉਹ ਕੰਬ ਉੱਠਿਆ। ਹੱਥ ਇਤਨਾ ਗਰਮ, ਇਤਨੇ ਜ਼ੋਰ ਦਾ ਬੁਖਾਰ। ਉਸਨੇ ਮਾਲਤੀ ਨੂੰ ਉਠਾਇਆ। ਮਾਲਾ, ਕਿਉਂ ਪੁੱਤਰ? ਬੁਖਾਰ ਦੀ ਘੁੱਕੀ ਵਿੱਚ ਮਾਲਤੀ ਕੁਝ ਨਾ ਬੋਲੀ। ਸ਼ੰਕਰ ਮੱਥਾ ਫੜ ਕੇ ਬੈਠ ਗਿਆ। ਅੰਕ ਨੌਵਾਂ। ਦਿਨ ਚੜ੍ਹਿਆ, ਸੂਰਜ ਉੱਚਾ ਹੋਇਆ ਤੇ ਹੌਲੀ-ਹੌਲੀ ਉਸ ਦੀਆਂ ਤਿੱਖੀਆਂ ਕਿਰਨਾਂ ਸ਼ੰਕਰ ਦੇ ਬੂਹੇ ਅੱਗੇ ਪਲਮ ਦੀਆਂ ਵੇਲਾਂ ਵਿੱਚੋਂ ਪਾਰ ਹੋ ਕੇ ਉਸ ਦੀ ਕੋਠੜੀ ਵਿੱਚ ਪੈਣ ਲੱਗੀਆਂ। ਮਾਲਤੀ ਦਾ ਬੁਖਾਰ ਵੱਧਦਾ ਜਾ ਰਿਹਾ ਸੀ। ਉਹ ਬੇਹੋਸ਼ੀ ਦੀ ਹਾਲਤ ਵਿੱਚ ਸਲੀਮਾ ਦੀ ਗੋਦੀ ਵਿੱਚ ਲੇਟੀ ਹੋਈ ਸੀ। ਕਮਰ ਇਸ ਵੇਲੇ ਘਰ ਨਹੀਂ ਸੀ। ਸ਼ੰਕਰ ਹਸਪਤਾਲ ਵਿੱਚੋਂ ਦਵਾਈ ਲੈਣ ਗਿਆ ਹੋਇਆ ਸੀ। ਸ਼ੰਕਰ ਨੂੰ ਗਿਆ ਘੰਟਾ ਕੁ ਹੋ ਗਿਆ, ਪਰ ਹਜੇ ਤੀਕ ਨਹੀਂ ਸੀ ਮੁੜਿਆ। ਸਲੀਮਾ ਮਾਲਤੀ ਦੇ ਮੱਥੇ ਤੇ ਹੱਥ ਫੇਰਦੀ ਹੋਈ ਉਸ ਨੂੰ ਬੁਲਾਉਣ ਦੀ ਕੋਸ਼ਿਸ਼ ਕਰਦੀ, ਪਰ ਮਾਲਤੀ ਪੱਥਰ ਦਾ ਪੱਥਰ ਸੀ। ਕਿਸੇ-ਕਿਸੇ ਵੇਲੇ ਜ਼ੋਰ ਲਾ ਕੇ ਅੱਖਾਂ ਦੀ ਪਲਕਾਂ ਰਤਾ ਕੁ ਖੋਲ੍ਹਦੀ, ਪਰ ਫਿਰ ਮੀਟ ਲੈਂਦੀ। ਤਾਂ ਹੀ ਅਚਾਨਚੱਕ ਮਾਲਤੀ ਨੇ ਇੱਕ ਚੀਕ ਮਾਰੀ ਤੇ ਉਸ ਦੀਆਂ ਗੁਲਾਬੀ ਪਤਲੀਆਂ ਬੁੱਲ੍ਹੀਆਂ ਚੋਂ ਨਿਕਲਿਆ, ਬਾਊ ਜੀ, ਤੇ ਉਸਨੇ ਸਲੀਮਾ ਦੀ ਬਾਂਹ ਨੂੰ ਸ਼ਾਇਦ ਪਿਓ ਦੀ ਬਾਂਹ ਸਮਝ ਕੇ ਦੋਹਾਂ ਹੱਥਾਂ ਵਿੱਚ ਘੁੱਟ ਲਿਆ। ਮਾਲਾ, ਕਿਉਂ ਬੱਚੀਏ, ਡਰ ਗਈ ਸੈਂ? ਸਲੀਮਾ ਨੇ ਉਸ ਦਾ ਮੱਥਾ ਚੁੰਮ ਕੇ ਕਿਹਾ। ਮਾਲਤੀ ਦੀਆਂ ਅੱਖਾਂ ਫਰਨ-ਫਰਨ ਵਹਿ ਰਹੀਆਂ ਸਨ। ਉਸ ਦਾ ਬੁਖਾਰ ਨਾਲ ਸੂਹਾ ਚਿਹਰਾ ਸਹਿਮਿਆ ਹੋਇਆ ਸੀ। ਉਸਨੇ ਅੱਖਾਂ ਚੰਗੀ ਤਰ੍ਹਾਂ ਉਘੇੜੀਆਂ, ਨਜ਼ਰ ਉੱਚੀ ਕਰਕੇ ਸਲੀਮਾ ਵੱਲ ਤੱਕੀ। ਚਾਚੀ ਤੂੰ ਏ? ਬਾਊ ਜੀ ਕਿੱਥੇ ਨੇ? ਬੱਚੀ, ਜੋਗੀ ਦਵਾਈ ਲੈਣ ਗਏ ਨੇ। ਸਲੀਮਾ ਨੇ ਉਸ ਨੂੰ ਪਿਆਰ ਦਿੰਦਿਆਂ ਕਿਹਾ, ਇਸ ਤਰ੍ਹਾਂ ਚੀਕੀ ਕਿਉਂ ਸੈਂ? ਮਾਲਤੀ ਬਿਨਾਂ ਉਸ ਦੀ ਗੱਲ ਵੱਲ ਧਿਆਨ ਦਿੱਤਿਆਂ ਉੱਠ ਕੇ ਬੈਠ ਗਈ ਤੇ ਡਰੀ ਨਜ਼ਰ ਨਾਲ ਬੂਹਿਓਂ ਬਾਹਰ ਤੱਕਦੀ ਹੋਈ ਹੰਭਲਾ ਮਾਰ ਕੇ ਮੰਜੇ ਤੋਂ ਉੱਠਣ ਲੱਗੀ, ਪਰ ਸਲੀਮਾ ਨੇ ਉਸ ਨੂੰ ਉੱਠਣ ਨਾ ਦਿੱਤਾ। ਬੋਲੀ, ਕਿੱਥੇ ਚੱਲੀ ਏਂ? ਵੇਖ ਖਾਂ ਪੰਜ ਭੱਠ ਤਾਪ ਚੜ੍ਹਿਆ ਏ ਤੈਨੂੰ, ਬਾਹਰ ਜਾ ਕੇ ਕਿਤੇ ਵਾਹ ਲਵਾਣੀ ਓ। ਚਾਚੀ, ਉਹ ਆਜ਼ਜੀ ਨਾਲ ਉਸ ਵੱਲ ਤੱਕਦੀ ਹੋਈ ਬੋਲੀ, ਛੇਤੀ ਜਾਈਂ ਬਾਹਰ, ਕੋਈ ਜਾਨਵਰ ਵੇਲਾਂ ਨੂੰ ਪਿਆ ਚਰਦਾ ਈ। ਸ਼ੁਦੈਨ ਕੁੜੀ। ਸਲੀਮਾ ਨੇ ਹੱਸ ਕੇ ਕਿਹਾ, ਇੱਥੇ ਤੇ ਕਿਤੇ ਨਾ ਥੇਹ ਨਹੀਂ ਜਾਨਵਰ ਦਾ। ਨਹੀਂ ਚਾਚੀ, ਉਸਨੇ ਦ੍ਰਿੜਤਾ ਨਾਲ ਕਿਹਾ, ਮੈਂ ਆਪ ਹੁਣੇ ਵੇਖਿਆ ਸੀ, ਵੇਲਾਂ ਨੂੰ ਛੱਪਰ ਤੋਂ ਧੂ ਧੂ ਕੇ ਪਿਆ ਖਾਂਦਾ ਸੀ। ਝੱਲੀਏ, ਤੈਨੂੰ ਸੁਪਨਾ ਆਇਆ ਹੋਵੇਗਾ। ਮਾਲਤੀ ਨੇ ਸੋਚਿਆ ਸ਼ਾਇਦ ਸੁਪਨਾ ਹੀ ਹੋਵੇ, ਪਰ ਫਿਰ ਵੀ ਉਸਦਾ ਦਿਲ ਨਾ ਮੰਨਿਆ ਤੇ ਬੋਲੀ, ਚਾਚੀ ਮੈਨੂੰ ਵੇਖ ਆਉਣ ਦੇ ਇੱਕ ਵਾਰੀ। ਕੁੜੀ ਦੀ ਜਿੱਦ ਪੂਰੀ ਕਰਨ ਲਈ ਸਲੀਮਾ ਨੇ ਉਸ ਨੂੰ ਸਹਾਰਾ ਦੇ ਕੇ ਉਠਾ ਲਿਆ ਤੇ ਦਲੀਜਾਂ ਕੋਲ ਲੈ ਜਾ ਕੇ ਕਿਹਾ, ਲੈ ਵੇਖ ਲੈ। ਮਾਲਤੀ ਨੇ ਖੋਜ ਭਰੀ ਨਜ਼ਰ ਨਾਲ ਸਾਰੀ ਵੇਲ ਵੇਖੀ, ਬਾਹਰਲੀ ਬੰਨੀ ਵੱਲ ਬਾਹਰਲੀ ਬੰਨੀ ਨਾਲ ਲੱਗੇ ਹੋਏ ਫੁੱਲਾਂ ਦੇ ਨਿੱਕੇ ਬੂਟੇ ਵੇਖੇ ਤੇ ਉਸ ਨਾਲ ਲੱਗੇ ਹੋਏ ਹਰ ਪੱਤਰ ਡੋਡੀ ਫੁੱਲ ਨੂੰ ਪੜਚੋਲਿਆ। ਤਾਂ ਕਿਤੇ ਜਾ ਕੇ ਉਸ ਨੂੰ ਨਿਸ਼ਚਾ ਹੋਇਆ ਕਿ ਸੱਚੋਂ ਹੀ ਇਹ ਸੁਪਨਾ ਸੀ। ਸਲੀਮਾ ਨੇ ਉਸ ਨੂੰ ਲਿਆ ਕੇ ਮੁੜ ਮੰਜੇ ਤੇ ਲਟਾ ਦਿੱਤਾ। ਬਾਹਰੋਂ ਸ਼ੰਕਰ ਦੇ ਖੰਗੂਰੇ ਦੀ ਆਵਾਜ਼ ਆਈ। ਉਹ ਅੰਦਰ ਆਇਆ ਤੇ ਆਉਂਦਾ ਹੀ ਮਾਲਤੀ ਦੇ ਮੰਜੇ ਤੇ ਬੈਠ ਗਿਆ। ਸਲੀਮਾ ਉੱਠ ਕੇ ਭੁੰਜੇ ਹੋ ਬੈਠੀ। ਮਾਲਤੀ ਨੂੰ ਹੋਸ਼ ਵਿੱਚ ਵੇਖ ਕੇ ਉਸ ਦਾ ਦਿਲ ਕੁਝ ਪ੍ਰਸੰਨ ਹੋਇਆ, ਪਰ ਹੱਥ ਵਿਚਲੀ ਖਾਲੀ ਸ਼ੀਸ਼ੀ ਨੇ ਉਸ ਨੂੰ ਗਮਾਂ ਦੇ ਵਹਿਣ ਵਿੱਚ ਰੋੜ੍ਹ ਦਿੱਤਾ।
ਤੇ ਭਾਈਆ ਜੀ, ਦਵਾਈ ਨਹੀਂ ਜੇ ਲਿਆਂਦੀ? ਖਾਲੀ ਮੋੜ ਲਿਆਏ ਜੇ ਸ਼ੀਸ਼ੀ? ਸਲੀਮਾ ਨੇ ਪੁੱਛਿਆ। ਬਿਨਾਂ ਮਰੀਜ਼ ਨੂੰ ਵੇਖਿਆਂ ਦਵਾਈ ਨਹੀਂ ਦਿੰਦੇ, ਸ਼ੰਕਰ ਨੇ ਬੇਦਿਲਾ ਜਿਹਾ ਹੋ ਕੇ ਕਿਹਾ। ਤੇ ਤੁਸਾਂ ਆਖਣਾ ਸੀ ਕੁੜੀ ਨੂੰ ਤਾਪ ਚੜ੍ਹਿਆ ਹੋਇਆ ਏ। ਕਿਹਾ ਸੀ ਪਰ ਨਹੀਂ ਸਨ ਮੰਨਦੇ। ਫੇਰ ਹੁਣ ਮੇਰੀ ਸਲਾਹ ਇਹਨੂੰ ਚੁੱਕ ਕੇ ਲੈ ਜਾਵਾਂ ਹਸਪਤਾਲ। ਚਲੋ ਮੈਂ ਵੀ ਚੱਲਨੀ ਆਂ। ਨਹੀਂ ਸਲੀਮਾ, ਤੂੰ ਘਰੇ ਰਹਿ, ਜਾ ਕੇ ਰੋਟੀ ਟੁੱਕ ਤਿਆਰ ਕਰ। ਤੇ ਤੁਹਾਡੀ ਰੋਟੀ ਦਾ ਕੀ ਬਣੇਗਾ? ਮੈਂ ਤੰਦੂਰ ਤੋਂ ਜਾ ਕੇ ਦੋ ਫੁਲਕੇ ਖਾ ਆਵਾਂਗਾ। ਤੇ ਮਾਲਾ ਲਈ? ਇਹਨੇ ਜੇ ਖਾਣੀ ਹੋਈ ਤਾਂ ਫੱਕਾ ਕੁ ਖਿਚੜੀ ਰਿੰਨ ਦਿਆਂਗਾ ਸੂ। ਫਿਰ ਕੁਝ ਸੋਚ ਕੇ ਕਹਿਣ ਲੱਗਾ, ਨਹੀਂ ਤੇ ਤੂੰ ਹੀ ਉਹ ਰਿੰਨ ਦਈ ਸੂ। ਮੈਂ? ਸਲੀਮਾ ਨੇ ਹੈਰਾਨੀ ਨਾਲ ਉਸ ਵੱਲ ਤੱਕਿਆ, ਮਾਨੋ ਸ਼ੰਕਰ ਨੇ ਕੋਈ ਅਚੰਭਾ ਗੱਲ ਉਸ ਨੂੰ ਕਹਿ ਦਿੱਤੀ ਹੋਵੇ। ਫੇਰ ਕੀ ਹੋਇਆ? ਸ਼ੰਕਰ ਬੋਲਿਆ, ਉਂਝ ਵੀ ਤੇ ਤੁਸਾਂ ਹੀ ਵਾਲਾਂ ਚੁੱਕਣੀਆਂ ਨੇ ਇਹਦੀਆਂ। ਉਸ ਦੀ ਛੇਕੜਲੀ ਗੱਲ ਮਾਨੋ ਮਾਲਤੀ ਦੇ ਸੀਨੇ ਤੇ ਭਾਲਾ ਬਣ ਕੇ ਵੱਜੀ। ਉਸਨੇ ਕਾਹਲੀ ਨਾਲ ਸਵਾਲ ਕੀਤਾ, ਬਾਊ ਜੀ ਤੁਸੀਂ ਕਿੱਥੇ ਜਾਓਗੇ? ਸ਼ੰਕਰ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਉਹ ਗੱਲ ਵਲਾ ਕੇ ਬੋਲਿਆ, ਕਿਤੇ ਨਹੀਂ ਪੁੱਤਰ, ਮੈਂ ਕਿੱਥੇ ਜਾਣਾ ਏ? ਉਂਝ ਗੱਲ ਕੀਤੀ ਏ ਭਈ ਸਾਡੇ ਤੇ ਇਹਨਾਂ ਵਿੱਚ ਕਾਹਦਾ ਫਰਕ ਹੈ? ਇਹ ਸਾਨੂੰ ਜਿੰਦ ਜਾਨ ਤੋਂ ਵੱਧ ਪਿਆਰ ਦੇ ਨੇ। ਬੋਲਦਿਆਂ ਬੋਲਦਿਆਂ ਉਸ ਦੀਆਂ ਅੱਖਾਂ ਭਰ ਆਈਆਂ। ਮਾਲਤੀ ਦੀ ਸ਼ੰਕਾ ਮਿਟੀ ਕਿ ਨਹੀਂ ਕਿਹਾ ਨਹੀਂ ਜਾ ਸਕਦਾ, ਪਰ ਉਹਨੇ ਮੁੜ ਸਵਾਲ ਨਹੀਂ ਦੁਹਰਾਇਆ। ਚੱਲ ਫਿਰ ਮਾਲਾ, ਤੈਨੂੰ ਵਿਖਾਈ ਲਿਆਵਾਂ ਪੁੱਤਰ, ਸ਼ੰਕਰ ਨੇ ਉਸਦੇ ਸਿਰ ਤੇ ਹੱਥ ਫੇਰਦਿਆਂ ਹੋਇਆਂ ਕਿਹਾ। ਤੁਸੀਂ ਥੱਕ ਜਾਓਗੇ ਬਾਊ ਜੀ, ਹਸਪਤਾਲ ਤੇ ਕਿੱਡੀ ਦੂਰ ਏ। ਕੋਈ ਨਹੀਂ, ਹੌਲੀ-ਹੌਲੀ ਜਾ ਪਹੁੰਚਾਂਗਾ, ਕਹਿ ਕੇ ਸ਼ੰਕਰ ਨੇ ਮਾਲਤੀ ਨੂੰ ਉਠਾਇਆ। ਉਸ ਦਾ ਪਿੰਡਾ ਇਸ ਵੇਲੇ ਇਤਨਾ ਗਰਮ ਸੀ ਕਿ ਹੱਥ ਨਹੀਂ ਸੀ ਲਾਇਆ ਜਾਂਦਾ। ਸ਼ੰਕਰ ਨੇ ਉਸ ਨੂੰ ਕੁੱਛੜ ਚੁੱਕ ਕੇ ਸਿਰ ਉਸ ਦਾ ਮੋਢੇ ਨਾਲ ਲਾ ਲਿਆ ਤੇ ਨੀਵੀਂ ਦਹਿਲੀਜ਼ ਦੀ ਟੱਕਰ ਤੋਂ ਬਚਾਉਣ ਲਈ ਉੱਠ ਕੇ ਬਾਹਰ ਨਿਕਲਿਆ। ਅੱਗੋਂ ਪਲਮਦੀਆਂ ਹੋਈਆਂ ਵੇਲਾਂ ਨੇ ਉਸ ਦਾ ਰਸਤਾ ਰੋਕ ਲਿਆ। ਉਸ ਨੂੰ ਹੋਰ ਨੀਵਾਂ ਹੋਣਾ ਪਿਆ। ਬਾਹਰ ਨਿਕਲ ਕੇ ਮਾਲਤੀ ਨੇ ਇੱਕ ਵਾਰੀ ਫਿਰ ਪਿਓ ਦੇ ਮੋਢੇ ਤੋਂ ਸਿਰ ਚੁੱਕ ਕੇ ਆਪਣੀ ਬਗੀਚੀ ਨੂੰ ਚੰਗੀ ਤਰ੍ਹਾਂ ਘੋਖ ਭਰੀ ਨਜ਼ਰ ਨਾਲ ਤੱਕਿਆ। ਉਸ ਨੂੰ ਹਜੇ ਵੀ ਯਕੀਨ ਨਹੀਂ ਸੀ ਆਇਆ ਉਸ ਨੂੰ ਹਜੇ ਵੀ ਯਕੀਨ ਨਹੀਂ ਸੀ ਆਇਆ ਜਾਪਦਾ ਕਿ ਉਸ ਸੁਪਨਾ ਵੇਖਿਆ ਸੀ। ਸ਼ੰਕਰ ਹਵੇਲੀ ਦੇ ਬੂਹੇ ਤੱਕ ਹੀ ਉੱਪੜਿਆ ਸੀ ਕਿ ਅੱਗੋਂ ਉਸ ਨੂੰ ਕਈ ਵਰਦੀਆਂ ਵਾਲਿਆਂ ਦੇ ਦਰਸ਼ਨ ਹੋਏ, ਜਿਹੜੇ ਹਵੇਲੀ ਦਾ ਬੂਹਾ ਲੰਘ ਕੇ ਰਵਾਂ ਰਵੀਂ ਅੰਦਰ ਤੁਰੇ ਆ ਰਹੇ ਸਨ। ਉਹ ਉਹਨਾਂ ਹੀ ਪੈਰਾਂ ਤੇ ਠਠੰਬਰ ਕੇ ਖਲੋ ਗਿਆ। ਇਹੋ ਜੇ ਸ਼ੰਕਰ, ਉਸ ਦੇ ਕੰਨੀਂ ਆਵਾਜ਼ ਪਈ। ਸ਼ਾਇਦ ਇਹ ਬਾਜ਼ਾਰ ਦੇ ਚੌਧਰੀ ਦੀ ਆਵਾਜ਼ ਸੀ। ਦੂਜੀ ਆਵਾਜ਼ ਆਵਾਜ਼ ਆਈ, ਚੱਲ ਓਏ ਪਿੱਛੇ ਮੁੜ, ਕਿੱਥੇ ਭੱਜਾ ਜਾਣਾ ਏ? ਮਾਲਤੀ ਦਾ ਹੁਣ ਤੀਕ ਇੱਧਰ ਧਿਆਨ ਨਹੀਂ ਸੀ। ਇੱਕ ਤਾਂ ਉਹਦਾ ਮੂੰਹ ਪਿਛਲੇ ਪਾਸੇ ਸੀ, ਦੂਜਾ ਹਜੇ ਤੀਕ ਉਹ ਆਪਣੇ ਬੂਟਿਆਂ ਨੂੰ ਵੇਖਦੀ ਤੁਰੀ ਆਉਂਦੀ ਸੀ। ਸ਼ਾਇਦ ਇਹ ਵੀ ਸੋਚਦੀ ਆ ਰਹੀ ਸੀ ਕਿ ਹਸਪਤਾਲੋਂ ਮੁੜ ਕੇ ਇਹਨਾਂ ਨੂੰ ਪਾਣੀ ਦੇਣਾ ਹੋਵੇਗਾ। ਜਿਉਂ ਉਸਨੇ ਸ਼ੰਕਰ ਸ਼ਬਦ ਸੁਣਿਆ, ਉਹ ਤ੍ਰਭਕ ਕੇ ਇੱਧਰ ਤੱਕੀ। ਲਾਲ ਪਗੜੀ ਸਿਪਾਹੀ ਇੱਕ ਪਾਸ ਹੱਥਕੜੀ ਨਾਲ ਥਾਣੇਦਾਰ ਤੇ ਉਸਦੇ ਹੱਥ ਵਿੱਚ ਲਪੇਟਿਆ ਹੋਇਆ ਇੱਕ ਕਾਗਜ਼।
ਇਹ ਸਭ ਚੀਜ਼ਾਂ ਨੇ ਮਾਲਤੀ ਦੇ ਦਿਲ ਉੱਤੇ ਸਹਿਮ ਬਿਠਾ ਦਿੱਤਾ। ਉਸ ਦੀ ਉਸੇ ਤਰ੍ਹਾਂ ਦੀ ਹਾਲਤ ਹੋਈ ਜਿਹੋ ਜਿਹੀ ਹੁਣੇ-ਹੁਣੇ ਉਸਨੇ ਸੁਪਨੇ ਵਿੱਚ ਮਹਿਸੂਸ ਕੀਤੀ ਸੀ। ਉਸ ਦੀ ਚੀਕ ਨਿਕਲ ਗਈ। ਸ਼ੰਕਰ ਦੇ ਸਰੀਰ ਨੂੰ ਉਸਨੇ ਬਾਹਾਂ ਵਿੱਚ ਘੁੱਟ ਲਿਆ। ਚੁੱਪ ਚਪਾਤਾ ਸ਼ੰਕਰ ਪਿਛਾਂਹ ਮੁੜਿਆ ਤੇ ਮਾਲਤੀ ਨੂੰ ਲਿਆ ਕੇ ਉਹਨੇ ਮੁੜ ਮੰਜੇ ਤੇ ਲਟਾ ਦਿੱਤਾ। ਉਸ ਦੇ ਬੂਹੇ ਅੱਗੇ ਭੀੜ ਲੱਗ ਗਈ। ਆਟਾ ਗੁੰਨ੍ਹਦੀ ਹੋਈ ਉਸੇ ਤਰ੍ਹਾਂ ਭਰੇ ਹੱਥੀਂ ਸਲੀਮਾ ਸਾਹੋ ਸਾਹ ਭੱਜੀ ਆਈ। ਇੰਨੇ ਨੂੰ ਇੰਸਪੈਕਟਰ ਨੇ ਉੱਚੀ ਦੇ ਕੇ ਕਿਹਾ, ਸ਼ੰਕਰ, ਕੱਲ੍ਹ ਦੀ ਬਾਗੀਆਨਾ ਤਕਰੀਰ ਬਦਲੇ ਦਫਾ ਇੱਕ ਸੌ ਚੌਵੀ ਅਲਫ ਹੇਠ ਤੇਰੇ ਵਾਰੰਟ ਜਾਰੀ ਹੋਏ ਨੇ। ਤੇ ਉਸਨੇ ਹੱਥਕੜੀ ਵਾਲੇ ਸਿਪਾਹੀ ਵੱਲ ਤੱਕਿਆ। ਦੂਜੇ ਪਲ ਸ਼ੰਕਰ ਦੇ ਦੋਵੇਂ ਹੱਥ ਲੋਹੇ ਨਾਲ ਬੱਝੇ ਹੋਏ ਸਨ। ਮਾਲਤੀ ਦੀਆਂ ਅੱਖਾਂ ਨੇ ਸਾਰਾ ਕਾਰਾ ਡਿੱਠਾ। ਕੁਝ ਚਿਰ ਤਾਂ ਉਹ ਸਮਝ ਹੀ ਨਾ ਸਕੀ ਇਹ ਕੀ ਹੋ ਰਿਹਾ ਹੈ। ਉਸ ਦੇ ਸਿਰ ਨੂੰ ਚੱਕਰ ਆ ਰਹੇ ਸਨ। ਉਹ ਅੰਬੜਵਾਹੀ ਮੰਜੀ ਤੋਂ ਉੱਠੀ ਤੇ ਸ਼ੰਕਰ ਦੇ ਲੱਕ ਨਾਲ ਲਿਪਟ ਕੇ ਕੁਰਲਾਣ ਲੱਗੀ। ਉਸ ਦਾ ਵਿਰਲਾਪ ਸੁਣ ਕੇ ਲਗਭਗ ਸਾਰੀਆਂ ਅੱਖਾਂ ਵਹਿ ਪਈਆਂ, ਜੇ ਸੁੱਕੀਆਂ ਰਹੀਆਂ ਤਾਂ ਸ਼ੰਕਰ ਨੂੰ ਫੜਨ ਵਾਲਿਆਂ ਦੀਆਂ। ਸ਼ੰਕਰ ਨੂੰ ਕੋਈ ਐਡੀ ਵੱਡੀ ਹੈਰਾਨੀ ਨਹੀਂ ਹੋਈ, ਸ਼ਾਇਦ ਉਹ ਰਾਤ ਤੋਂ ਹੀ ਇਸ ਘਟਨਾ ਦੀ ਉਡੀਕ ਵਿੱਚ ਸੀ। ਵਿਛੜਦੀ ਬੱਚੀ ਨੂੰ ਉਸਨੇ ਰੱਜ ਕੇ ਪਿਆਰ ਦਿੱਤਾ ਤੇ ਜੋ ਕੁਝ ਉਸਨੇ ਹੁਣ ਤੀਕ ਉਸ ਤੋਂ ਲੁਕਾਈ ਰੱਖਿਆ ਸੀ, ਉਸ ਦੇ ਇਹਨਾਂ ਵਾਕਾਂ ਵਿੱਚ ਇਹ ਸਭ ਕੁਝ ਬਦੋ-ਬਦੀ ਉਹਦੇ ਅੰਦਰੋਂ ਨਿਕਲ ਗਿਆ। ਲੈ ਬੱਚੀਏ, ਅੱਜ ਤੋਂ ਮੈਂ ਤੈਨੂੰ ਰੱਬ ਨੂੰ ਤੇ ਇਸ ਸਵਾਣੀ ਨੂੰ ਸੌਂਪਣਾ ਵਾਂ। ਖਬਰੇ ਤੇਰਾ ਮੇਰਾ ਆਖਰੀ ਮੇਲ ਹੋਵੇ। ਸੱਧਰ ਸੀ ਤੈਨੂੰ ਹੱਥੀਂ ਡੋਲੇ ਚੜ੍ਹਾਉਂਦਾ, ਪਰ ਕੋਈ ਫਰਕ ਨਹੀਂ। ਉਦੋਂ ਵੀ ਪਿਓ ਧੀ ਨੇ ਰੋ ਕੇ ਹੀ ਵਿਛੜਨਾ ਸੀ, ਅੱਜ ਵੀ ਰੋ ਰੋ ਕੇ ਵਿਛੜ ਰਹੇ ਹਾਂ। ਘਾਬਰੀਂ ਨਾ, ਗਮਾਂ ਵਿੱਚ ਜਾਨ ਨਾ ਗਵਾ ਬਹੀਂ। ਤੇਰੇ ਮਾਂ-ਪਿਓ ਜਿਨ੍ਹਾਂ ਨੂੰ ਮੈਂ ਤੇਰੀ ਸੌਂਪਣੀ ਕਰ ਚੱਲਿਆ ਵਾਂ, ਤੈਨੂੰ ਫੁੱਲਾਂ ਨਾਲ ਤੋਲ ਕੇ ਰੱਖਣਗੇ। ਕੀ ਹੋਇਆ ਜੇ ਗਰੀਬ ਨੇ, ਦਿਲ ਤਾਂ ਦੋਹਾਂ ਦੇ ਬਾਦਸ਼ਾਹ ਨੇ। ਕਹਿੰਦਿਆਂ ਕਹਿੰਦਿਆਂ ਸ਼ੰਕਰ ਨੇ ਕੋਲ ਖੜ੍ਹੀ ਸਲੀਮਾ ਵੱਲ ਸ਼ਰਧਾ ਭਰੀ ਨਜ਼ਰ ਨਾਲ ਤੱਕਿਆ, ਪਰ ਮਾਲਤੀ ਨੇ ਕੋਈ ਗੱਲ ਨਹੀਂ ਸੁਣੀ। ਪਿੱਤਰੀ ਮੋਹ ਨੇ ਉਸ ਨੂੰ ਸਿਰ ਤੋਂ ਪੈਰਾਂ ਹੇ ਪੈਰਾਂ ਤੀਕ ਲਪੇਟਿਆ ਹੋਇਆ ਸੀ। ਉਸ ਦੇ ਹਟਕੋਰੇ ਮੁੱਕਣ ਵਾਲੇ ਨਹੀਂ ਸਨ। ਸਾਹ ਸਾਹ ਉਹਨੂੰ ਜਵਾਬ ਦੇ ਰਿਹਾ ਸੀ। ਲੱਤਾਂ ਤੇ ਸਾਰਾ ਸਰੀਰ ਕੰਬ ਰਿਹਾ ਸੀ, ਪਰ ਉਸ ਦੀਆਂ ਬਾਹਾਂ ਦੀ ਕੱਸ ਜਰਾ ਵੀ ਢਿੱਲੀ ਨਾ ਹੋਈ। ਸਰਕਾਰੀ ਅਮਲਾ ਕਾਹਲਾ ਪੈ ਰਿਹਾ ਸੀ। ਬੇਕਾਰ ਭੀੜ ਉੱਤੇ ਸਿਪਾਹੀਆਂ ਦੇ ਛਾਂਟੇ ਵਰ੍ਹੇ ਸਨ। ਗਰਮੀ ਨਾਲ ਦਮ ਘੁੱਟੀਦਾ ਸੀ। ਸ਼ੰਕਰ ਨੂੰ ਡਰ ਸੀ ਜੋ ਕਿਤੇ ਮਾਲਤੀ ਬੇਹੋਸ਼ ਨਾ ਹੋ ਜਾਵੇ ਜਾਂ ਭੀੜ ਵਿੱਚ ਕੋਈ ਘਟਨਾ ਨਾ ਹੋ ਜਾਵੇ। ਉਸਨੇ ਜ਼ੋਰ ਲਾ ਕੇ ਮਾਲਤੀ ਦੇ ਹੱਥਾਂ ਦੀ ਕੰਘੀ ਆਪਣੇ ਲੱਕ ਦੁਆਲਿਓਂ ਛੁਡਾਈ ਤੇ ਉਸ ਦੀ ਬਾਂਹ ਸਲੀਮਾ ਨੂੰ ਫੜਾਉਂਦਾ ਹੋਇਆ ਬੋਲਿਆ, ਲੈ ਭੈਣੇ, ਅੱਜ ਤੋਂ ਇਹ, ਤੇ ਉਸ ਨੂੰ ਗੱਚ ਆ ਗਿਆ, ਵਾਕ ਪੂਰਾ ਨਾ ਕਰ ਸਕਿਆ। ਸਲੀਮਾ ਨੇ ਮਾਲਤੀ ਨੂੰ ਜੱਫੀ ਵਿੱਚ ਲੈ ਲਿਆ। ਉਸ ਦਾ ਖਿਆਲ ਸੀ ਕਿ ਦੁਬਾਰਾ ਹੰਭਲਾ ਮਾਰ ਕੇ ਮਾਲਤੀ ਪਿਓ ਨੂੰ ਜਾ ਚੰਬੜੇਗੀ, ਪਰ ਮਾਲਤੀ ਦਾ ਸਰੀਰ ਸਿੱਥਲ ਹੋ ਗਿਆ, ਬਾਹਾਂ ਲਟਕ ਗਈਆਂ ਤੇ ਗਰਦਨ ਉਸ ਦੀ ਪਿਛਾਂਹ ਨੂੰ ਢਿਲਕ ਗਈ। ਧੰਨਵਾਦ।